ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਇਸ ਵਕਤ ਅਸੀਂ ਪੰਜਾਬੀ ਇੰਡਸਟਰੀ ਦੇ ਮਰਹੂਮ ਗਾਇਕ Rajvir Jawanda ਦੇ ਜੱਦੀ ਪਿੰਡ ਪੋਨਾ ਦੇ ਵਿੱਚ ਮੌਜੂਦ ਹੈ, ਜਿੱਥੇ ਅੱਜ ਉਹਨਾਂ ਦੀ ਅੰਤਿਮ ਅਰਦਾਸ ਹੋਵੇਗੀ। ਹੁਣੇ ਹੀ ਹਾਲ ਹੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਇੱਥੇ ਲਿਆਂਦੇ ਗਏ ਨੇ। ਸ਼੍ਰੀ ਸਹਿਜ ਪਾਠ ਭੋਗ ਜੋ ਆ ਇੱਥੇ ਪਵੇਗਾ 11 ਤੋਂ 1 ਵਜੇ ਦੇ ਦਰਮਿਆਨ, ਜਿੱਥੇ ਬਹੁਤ ਸਾਰੇ ਲੋਕ ਜੋ ਆ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ, ਬਹੁਤ ਸਾਰੇ ਉਹਨਾਂ ਦੇ ਫੈਨਸ ਵੀ ਪਹੁੰਚ ਚੁੱਕੇ ਨੇ। ਤਾਂ ਦੱਸ ਦਈਏ ਕਿ ਇੱਥੇ ਬਹੁਤ ਪੁਖਤਾ ਪ੍ਰਬੰਧ ਵੀ ਕੀਤੇ ਗਏ ਨੇ। ਪੁਲਿਸ ਮੁਲਾਜ਼ਮ ਵੀ ਇੱਥੇ ਪਹੁੰਚੇ ਹੋਏ ਨੇ ਜੋ ਕਿ ਸੁਰੱਖਿਆ ਦਾ ਧਿਆਨ ਰੱਖਣਗੇ। ਇਸ ਤੋਂ ਇਲਾਵਾ ਜਦੋਂ ਪਿੰਡ ਦੇ ਵਿੱਚ ਐਂਟਰ ਹੋਣਾ ਸੀਗਾ ਤੇ ਇਸੇ ਦੌਰਾਨ ਜੋ Rajvir Jawanda ਦੇ ਭੋਗ ਨੂੰ ਲੈ ਕੇ, ਅੰਤਿਮ ਅਰਦਾਸ ਨੂੰ ਲੈ ਕੇ ਸਾਈਨ ਬੋਰਡਸ ਵੀ ਲਗਾਏ ਗਏ ਆ, ਤਾਂ ਜੋ ਜਿਹੜੇ ਉਹਨਾਂ ਦੇ ਦੂਰੋਂ ਦੂਰੋਂ ਫੈਨਸ ਵੀ ਆ ਰਹੇ ਆ ਤਾਂ ਉਹਨਾਂ ਨੂੰ ਇੱਥੇ ਪਹੁੰਚਣ ਦੇ ਵਿੱਚ ਕੋਈ ਦਿੱਕਤ ਨਾ ਹੋਵੇ। ਤਾਂ ਇਸੇ ਦੌਰਾਨ ਫਾਇਰ ਬ੍ਰਿਗੇਡਸ ਦੇ ਗੱਡੀਆਂ ਵੀ ਮੰਗਵਾਈਆਂ ਗਈਆਂ ਨੇ, ਤਾਂ ਬਹੁਤ ਸਾਰੇ ਲੋਕ ਜੋ ਆ ਸੇਵਾ ਵੀ ਕਰ ਰਹੇ ਆ ਇੱਥੇ। ਅੱਜ Rajvir Jawanda ਦੀ ਅੰਤਿਮ ਅਰਦਾਸ ਹੋਵੇਗੀ ਉਹਨਾਂ ਦੇ ਜੱਦੀ ਪਿੰਡ ਪੋਨਾ ਦੇ ਵਿੱਚ। ਤਾਂ ਇਹ ਜੋ ਥਾਂ ਤੁਸੀਂ ਵੇਖ ਰਹੇ ਹੋ, ਇੱਥੇ ਟੈਂਟ ਲੱਗੇ ਹੋਏ ਨੇ, ਤਾਂ ਇੱਕ ਵੱਡੇ ਪੱਧਰ ਤੇ ਟੈਂਟ ਲਗਾਇਆ ਗਿਆ ਕਿਉਂਕਿ ਬਹੁਤ ਵੱਡਾ ਇਕੱਠ ਵੀ ਹੋਵੇਗਾ, ਕਿਉਂਕਿ ਹਰ ਕਿਸੇ ਦੀਆਂ ਅੱਖਾਂ ਉਦੋਂ ਨਮ ਸੀ ਜਦੋਂ Rajvir Jawanda ਜੋ ਸੀ ਸਭ ਨੂੰ ਹਮੇਸ਼ਾ ਦੇ ਲਈ ਛੱਡ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸਨ। ਤਾਂ ਹਰ ਕਿਸੇ ਦੀਆਂ ਅੱਖਾਂ ਨਮ ਸੀਗੀ ਕਿਉਂਕਿ ਬਹੁਤ ਸਾਰੀਆਂ ਅਰਦਾਸਾਂ ਕੀਤੀਆਂ ਗਈਆਂ ਸੀ, ਹਰ ਕੋਈ ਅਰਦਾਸ ਕਰ ਰਿਹਾ ਸੀ। ਪਰਿਵਾਰ ਦੇ ਵੱਲੋਂ ਵੀ ਜੋ ਸੀ ਅਖੰਡ ਪਾਠ ਰਖਵਾਇਆ ਗਿਆ ਸੀਗਾ। ਤਾਂ ਹਰ ਕਿਸੇ ਨੂੰ ਉਮੀਦ ਸੀ, ਪਰ ਉਮੀਦ ਜੋ ਪੂਰੀ ਨਹੀਂ ਹੋ ਸਕੀ। ਪਰ ਅੱਜ ਜੋ ਆ ਇੱਥੇ ਇੱਕ ਵੱਡਾ ਇਕੱਠ ਜੋ ਆ ਜ਼ਰੂਰ ਵੇਖਣ ਨੂੰ ਮਿਲੇਗਾ। ਉਹਨਾਂ ਦੇ ਫੈਨਸ, ਉਹਨਾਂ ਦੇ ਚਾਹਣ ਵਾਲੇ ਇੱਥੇ ਪਹੁੰਚਣਗੇ, ਉਹਨਾਂ ਦੇ ਰਿਸ਼ਤੇਦਾਰ ਵੀ ਪਹੁੰਚਣਗੇ। ਤਾਂ ਅੱਜ ਅਸੀਂ ਖੜ੍ਹੇ ਹਾਂ ਲੁਧਿਆਣਾ ਦੇ ਜਗਰਾਓਂ ਦੇ ਪਿੰਡ ਪੋਨਾ ਦੇ ਵਿੱਚ, ਜਿੱਥੇ Rajvir Jawanda ਨੇ ਆਪਣਾ ਬਚਪਨ ਬਿਤਾਇਆ। ਇੱਥੇ ਉਹਨਾਂ ਨੇ ਇਸੇ ਪਿੰਡ ਦੇ ਵਿੱਚ ਉਹਨਾਂ ਨੇ ਆਪਣੇ ਪਹਿਲੇ ਅਖਾੜੇ ਵੀ ਲਗਾਏ ਸੀਗੇ ਤੇ ਇੱਥੇ ਹੀ ਉਹਨਾਂ ਨੂੰ ਅੰਤਿਮ ਵਿਦਾਇਗੀ ਦਿੱਤੀ ਗਈ ਸੀ। ਅੱਜ ਅੰਤਿਮ ਦਰਸ਼ਨ, ਅੰਤਿਮ ਅਰਦਾਸ ਜੋ ਆ ਹੋਵੇਗੀ ਇਸੇ ਪਿੰਡ ਦੇ ਵਿੱਚ। ਇਹ ਥਾਂ ਜੋ ਤੁਸੀਂ ਵੇਖ ਰਹੇ ਹੋ, ਇਹ ਇਸੇ ਪਿੰਡ ਦੇ ਸਰਪੰਚ ਦੀ ਹੈ, ਜਿੱਥੇ ਅੱਜ ਅੰਤਿਮ ਅਰਦਾਸ ਹੋਵੇਗੀ। ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠ ਜੋ ਆ।